ਇਸ ਦੁਕਾਨ ਵਾਲੇ ਭਰਾ ਨੂੰ ਪੁੱਛਦੇ ਆ ਕਿ ਕੀ ਅਸਰ ਹੋਇਆ ਖਬਰ ਦਾ। ਅਸੀਂ ਆਪਣੇ ਮੂੰਹੋਂ ਨਹੀਂ ਬੋਲਦੇ, ਭਰਾ ਬੋਲੇਗਾ। ਹਾਂਜੀ ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਭਰਾ ਜੀ, ਅਸਰ ਹੋਇਆ ਖਬਰ ਦਾ?
ਪੂਰਾ ਪੂਰਾ ਹੋਇਆ ਜੀ, ਅਸਰ ਹੋਇਆ।
ਪੂਰਾ ਹੋਇਆ। ਕਿੰਨੇ ਦਿਨ ਲੱਗੇ ਸੀ ਅਸਰ ਹੁੰਦਿਆਂ?
ਬਸ ਇੱਕੋ ਦਿਹਾੜੀ ਲੱਗੀ ਹੈ ਜੀ।
ਇੱਕੋ ਦਿਨ ਹੀ ਲੱਗਾ ਸੀ?
ਹਾਂ, ਇੱਕੋ ਇੱਕੋ ਹੀ ਲੱਗਾ।
ਤੇ ਹੁਣ ਕਿਵੇਂ ਵੇਖਦੇ ਹੋ, ਕੀ ਤੁਹਾਨੂੰ ਫਰਕ ਕੀ ਸੀ, ਪਹਿਲਾਂ ਕੀ ਫਰਕ ਸੀ, ਹੁਣ ਕੀ ਫਰਕ ਹੈ?
ਫਰਕ ਇਹ ਹੈ ਵੀ ਅੱਗੇ ਸਮਾਨ ਜਿਹੜਾ ਸੀ ਉਹ ਅੰਦਰ ਵਾੜ ਕੇ ਰੱਖਣਾ ਪੈਂਦਾ ਸੀ, ਹੁਣ ਇਹ ਹੈ ਸਮਾਨ ਉਦੋਂ ਦਾ ਜਦੋਂ ਸੜਕ ਬਣ ਕੇ ਬਾਹਰ ਆ ਗਿਆ।
ਅੱਛਾ, ਇਹ ਜਿਹੜਾ ਸਾਰਾ ਸਮਾਨ ਇਹ ਅੰਦਰ ਸੀ?
ਅੰਦਰ ਹੀ ਅੰਦਰ।
ਇਹ ਕੋਈ ਸਮਾਨ ਵੀ ਬਾਹਰ ਨਹੀਂ ਸੀ?
ਨਹੀਂ, ਬਾਹਰ ਨਹੀਂ ਹੈਗਾ, ਕਿਉਂਕਿ ਡਰਦੇ ਸੀ ਕਿਤੇ ਸ਼ੀਸ਼ਾ ਨਾ ਟੁੱਟ ਜਾਏ।
ਤੇ ਕਈ ਦੁਕਾਨਾਂ ਦੇ ਸ਼ੀਸ਼ੇ ਵੀ ਟੁੱਟੇ ਸੀ।
ਆਹ ਸਾਹਮਣੇ ਵਾਲੀ ਦੁਕਾਨ ਆ ਉਹ ਜੇਪੀ ਸਾਹਿਬ ਦੀ, ਉਹਦਾ ਸ਼ੀਸ਼ਾ ਟੁੱਟ ਗਿਆ ਵਿਚਾਰੇ ਦਾ, ਸਾਰਾ ਨੁਕਸਾਨ ਹੋ ਗਿਆ।
ਦੱਸ ਦਈਏ ਕਿ ਆ ਵੇਖ ਸਕਦੇ ਹੋ, ਰਵੀਦਾਸ ਚੌਂਕ ਦੀ ਆਪਾਂ ਖਬਰ ਲਗਾਈ ਸੀ ਅੱਜ ਤੋਂ 5-7 ਦਿਨ ਪਹਿਲਾਂ ਕਿ ਇਹ ਟੋਟਾ ਸਿਰਫ 200 ਮੀਟਰ ਦਾ ਹੈ ਜਾਂ 100 ਮੀਟਰ ਦਾ ਟੋਟਾ, ਇਸ ਦੇ ਉੱਤੇ ਪ੍ਰੀਮਿਕਸ ਨਹੀਂ ਸੀ ਪਾਇਆ ਗਿਆ ਔਰ ਜਿਹੜੇ ਪੱਥਰ ਸੀਗੇ ਉਹ ਲੋਕਾਂ ਦੇ ਦੁਕਾਨਾਂ ਦੇ ਵਿੱਚ ਵੱਜਦੇ ਸਨ ਔਰ ਬਹੁਤ ਸਾਰੇ ਗਿਲਾਸ ਟੁੱਟੇ ਆ, ਬਹੁਤ ਸਾਰਾ ਨੁਕਸਾਨ ਹੋਇਆ ਲੋਕਾਂ ਦਾ। ਔਰ ਇਹ ਦੁਕਾਨਦਾਰੀਆਂ ਵਾਲਿਆਂ ਨੇ ਆਪਣੇ ਕਾਊਂਟਰ ਵੀ ਅੰਦਰ ਰੱਖ ਲਏ ਸੀ, ਬਹੁਤ ਸਾਰੀਆਂ ਸੱਟਾਂ ਵੀ ਲੱਗੀਆਂ। ਔਰ ਜਦੋਂ ਅਸੀਂ ਖਬਰ ਲਗਾਈ ਆ ਤਾਂ ਮਹਿਕਮੇ ਨੇ ਉਸੇ ਵੇਲੇ ਐਕਸ਼ਨ ਲਿਆ, ਸਰਕਾਰ ਨੇ ਐਕਸ਼ਨ ਲਿਆ ਔਰ ਸੰਬੰਧਿਤ ਮਹਿਕਮੇ ਨੇ ਉਸੇ ਦਿਨ, ਦੂਸਰੇ ਦਿਨ ਹੀ ਆ ਕੇ ਪੂਰਾ ਪ੍ਰੀਮਿਕਸ ਪਾ ਦਿੱਤਾ। ਖਬਰ ਦਾ ਅਸਰ ਜ਼ਰੂਰ ਹੁੰਦਾ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇਸ ਤਰ੍ਹਾਂ ਵਿਖਾਇਆ ਜਾਵੇ ਕਿ ਇਸ ਤਰ੍ਹਾਂ ਵੇਖ ਸਕਦੇ ਹੋ ਤੁਸੀਂ ਕਿ ਆਹ ਪੂਰਾ ਜਿਹੜਾ ਇੱਥੋਂ ਲੈ ਕੇ ਤੇ ਸਿਰਫ 100 ਮੀਟਰ ਦਾ ਟੋਟਾ, ਇਹ 100 ਮੀਟਰ ਦਾ ਟੋਟਾ ਜਿਹੜਾ ਵਾ ਲੋਕਾਂ ਨੂੰ ਪਰੇਸ਼ਾਨ ਕੀਤਾ ਹੋਇਆ ਸੀ ਇਸਨੇ। ਜਗ੍ਹਾ ਜਗ੍ਹਾ ਤੋਂ ਜਿਹੜੇ ਪੱਥਰ ਕਦੀ ਉਸ ਦੁਕਾਨ 'ਚ ਵੱਜਦੇ ਸੀ, ਕਦੀ ਉਸ ਦੁਕਾਨ ਤੇ। ਜਦੋਂ ਕਨਵੈਂਸ ਲੰਘਦੇ ਸੀ, ਕੋਈ ਗੱਡੀਆਂ ਲੰਘਦੀਆਂ ਸੀ ਤਾਂ ਇਹੀ ਨੁਕਸਾਨ ਹੁੰਦਾ ਸੀ। ਔਰ ਖਬਰ ਦੀ ਗੱਲ ਕਰੀਏ, ਕਿਸੇ ਵੀ ਗਲੀ ਦੇ ਵਿੱਚ, ਕਿਸੇ ਵੀ ਸੜਕ ਦੇ ਉੱਤੇ ਇਹੋ ਜਿਹੇ ਹਾਲਾਤ ਹੋਣ ਜਿਨ੍ਹਾਂ ਦੀ ਗਲੀ ਖਰਾਬ ਹੈ, ਸਰਕਾਰ ਨਹੀਂ ਬਣਾਉਂਦੀ, ਸੰਬੰਧਿਤ ਮਹਿਕਮਾ ਨਹੀਂ ਬਣਾਉਂਦਾ, ਉਹ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਨੂੰ ਕਾਲ ਕਰ ਸਕਦਾ। ਔਰ ਅਸੀਂ ਦੱਸ ਦਈਏ ਕਿ ਰਵੀਦਾਸ ਚੌਂਕ ਦੀਆਂ ਤਸਵੀਰਾਂ ਨੇ, ਅਸੀਂ ਖਬਰ ਲਗਾਈ ਔਰ ਖਬਰ ਦੇ ਵਿੱਚ ਸਿਰਫ ਇੱਕ ਦਿਨ ਲੱਗਾ, ਇੱਕ ਦਿਨ ਦੇ ਵਿੱਚ ਅਸਰ ਹੋਇਆ ਔਰ ਸੰਬੰਧਿਤ ਮਹਿਕਮੇ ਨੇ ਇਸ ਦੇ ਉੱਤੇ ਪ੍ਰੀਮਿਕਸ ਪਾ ਦਿੱਤਾ। ਔਰ ਅੱਜ ਵੇਖ ਸਕਦੇ ਹੋ ਕਿਵੇਂ ਸਮੂਥ ਹੋ ਕੇ ਸਾਰੀਆਂ ਗੱਡੀਆਂ, ਸਾਰੇ ਕਨਵੈਂਸ ਜਿਹੜੇ ਇੱਥੋਂ ਦੀ ਲੰਘ ਰਹੇ ਆ ਔਰ ਲੋਕਾਂ ਦੇ ਸੁੱਖ ਦਾ ਸਾਹ ਆਇਆ ਲੋਕਾਂ ਦੇ ਵਿੱਚ, ਕਿਉਂਕਿ ਦੁਕਾਨਦਾਰੀਆਂ ਜਿਹੜੀਆਂ ਹੁਣ ਤੁਸੀਂ ਦੂਸਰੀ ਤਰ੍ਹਾਂ ਵੇਖ ਸਕਦੇ ਹੋ ਕਿ ਸਾਰੀਆਂ ਦੁਕਾਨਾਂ ਦੇ ਜਿਹੜੇ ਆ ਸ਼ਟਰ ਖੁੱਲੇ ਆ। ਇਸ ਵੇਲੇ ਸ਼ੀਸ਼ਿਆਂ ਦਾ ਜਿਹੜਾ ਬਚਾਅ ਆ, ਨਹੀਂ ਤਾਂ ਸਭ ਸ਼ਟਰ ਬੰਦ ਸੀਗੇ, ਕਿਉਂਕਿ ਡਰ ਲੱਗਾ ਸੀ ਕਿ ਏਸੀ ਗਲਾਸ ਜਿਹੜੇ ਆ ਟੁੱਟ ਜਾਣੇ ਆ। ਇਹ ਗਲਾਸ ਜਦੋਂ ਵੀ ਪੱਥਰ ਵੱਜਦਾ ਸੀ ਟੁੱਟਦੇ ਸੀ। ਔਰ ਅੱਜ ਦੀ ਗੱਲ ਕਰੀਏ, ਅੱਜ ਲੋਕ ਜਿਹੜੇ ਆ ਸੁੱਖ ਦਾ ਸਾਹ ਲੈ ਰਹੇ ਆ ਔਰ ਗੱਡੀਆਂ ਵਾਲੇ ਜਿਹੜੀ ਆਵਾਜਾਈ ਆ ਉਹਨਾਂ ਵਾਸਤੇ ਵੀ ਜਿਹੜਾ ਇਹ ਸੁਖਾਲਾ ਹੋ ਗਿਆ। ਔਰ ਗਾਂਹ ਵਾਸਤੇ ਦੱਸ ਦਈਏ ਕਿ ਜਿਸ ਵੀ ਸੜਕ ਦੇ ਉੱਤੇ, ਜਿਸ ਵੀ ਗਲੀ ਦੇ ਵਿੱਚ ਇਹੋ ਜਿਹਾ ਟੁੱਟਾ ਭੱਜਾ ਥਾਂ ਹੈਗਾ ਜਿੱਥੇ ਪ੍ਰੀਮਿਕਸ ਨਹੀਂ ਪਾਇਆ ਜਾਂਦਾ, ਜਿੱਥੇ ਪੈਚ ਵਰਕ ਨਹੀਂ ਹੁੰਦਾ, ਉਹ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਨੂੰ ਕਾਲ ਕਰ ਸਕਦਾ ਹੈ ਔਰ ਇਸ ਨੂੰ ਅਸੀਂ ਇਹ ਪੂਰਾ ਸ਼ੀਸ਼ਾ ਵਿਖਾਵਾਂਗੇ, ਸਰਕਾਰ ਦੇ ਧਿਆਨ ਵਿੱਚ ਲਿਆਵਾਂਗੇ, ਉਹ ਸੰਬੰਧਿਤ ਮਹਿਕਮੇ ਤੱਕ ਪਹੁੰਚਾਵਾਂਗੇ ਕਿ ਇਹ ਕੰਮ ਜੋ ਹੈ ਬੜਾ ਜ਼ਰੂਰੀ ਹੈ, ਲੋਕਾਂ ਦਾ ਨੁਕਸਾਨ ਜਿਹੜਾ ਉਹ ਬਚਾਇਆ ਜਾਵੇ, ਤਾਂ ਜੋ ਲੋਕਾਂ ਦੇ ਹੋਣ ਵਾਲੇ ਨੁਕਸਾਨ ਦੇ ਉੱਤੇ ਕੋਈ ਵਾਧਾ ਨਾ ਹੋ ਸਕੇ। ਗੱਡੀਆਂ ਦੇ ਸ਼ੀਸ਼ੇ ਟੁੱਟਦੇ ਨੇ, ਦੁਕਾਨਾਂ ਦੇ ਸ਼ੀਸ਼ੇ ਟੁੱਟਦੇ ਨੇ ਔਰ ਬਹੁਤ ਸਾਰੇ ਆਮ ਲੋਕਾਂ ਦੇ ਇੰਜਰੀ ਹੁੰਦੀ ਆ, ਉਸ ਤੋਂ ਬਚਾਅ ਹੋ ਸਕੇ। ਉਹ ਖਬਰ ਵੱਧ ਤੋਂ ਵੱਧ ਜਿਹੜੀ ਆ ਉਹ ਸ਼ੇਅਰ ਕਰੋ ਤਾਂ ਜੋ ਹੋਰ ਵੀ ਲੋਕਾਂ ਤੱਕ ਖਬਰ ਪਹੁੰਚ ਸਕੇ। ਤਾਂ ਜਿਹੜਾ ਵੀ ਲੋਕਾਂ ਦਾ ਕਾਰੋਬਾਰ ਇਸ ਦੇ ਰੋਡ ਦੇ ਉੱਤੇ ਹੁੰਦਾ, ਜਿੱਥੇ ਰੋਡ ਟੁੱਟੇ ਹੋਏ ਨੇ, ਉਹ ਕਾਰੋਬਾਰ ਜਿਹੜੇ ਆ ਉਹ ਕਰਨ ਵਿੱਚ ਮੁਸ਼ਕਿਲ ਆ ਰਹੀ ਆ, ਤਾਂ ਸਾਨੂੰ ਕਾਲ ਕਰ ਸਕਦਾ। ਅਸੀਂ ਖਬਰ ਜਿਹੜੀ ਆ ਉਹ ਸਰਕਾਰ ਦੇ ਧਿਆਨ ਵਿੱਚ ਲਿਆਵਾਂਗੇ, ਸੰਬੰਧਿਤ ਮਹਿਕਮੇ ਧਿਆਨ ਵਿੱਚ ਲਿਆਵਾਂਗੇ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।